ਅੱਜ ਦੀ ਵੀਡੀਓ ਬਾਈ ਪਿੰਡ ਮਾਨਸਾ ਕਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ। ਜਮਾ ਘਰੇਲੂ ਪਸ਼ੂ ਪਾਲਕ ਦੇ ਘਰੋਂ ਵੀਡੀਓ ਆ ਵੀਰੇ। ਪਹਿਲਾ ਸੂਆ ਬਾਈ ਨੇ ਵਹਿੜ ਸੇਲ ਕਰਨੀ ਆ। ਕਿੰਨੇ ਕੁ ਦਿਨਾਂ ਦੀ ਹਜੇ ਕੱਚੀ ਆ, ਸਾਰੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ, ਮੁੱਲ ਵੀਡੀਓ ਦੇ ਵਿੱਚ ਕਰਾ ਦਾਂਗੇ।
ਚੁੱਪ ਕਰਾ ਲਾ ਉਹਨੂੰ।
ਵੱਛੀ ਵੀਰੇ ਬਹੁਤ ਸੋਹਣੀ ਆ, ਪੂਰਾ ਹਾਰ ਸ਼ਿੰਗਾਰ ਬਾਈ ਕਹਿੰਦਾ ਅੱਜ ਆਪਾਂ ਸ਼ਿੰਗਾਰ ਕੇ ਫੇਰ ਵੀਰੇ ਵੀਡੀਓ ਪਾਉਣੀ ਆ। ਪਹਿਲਾਂ ਆਹ ਦੇਖ ਲਓ, ਸਿੰਪਲ ਸਾਦਾ ਸੰਗਲ ਪਾਇਆ ਹੋਇਆ ਸੀ, ਬਾਈ ਕਹਿੰਦਾ ਸ਼ੌਂਕ ਵਾਸਤੇ ਆਪਾਂ ਤਿਆਰ ਕਰੀ। ਆ ਦੇਖੋ ਵੱਛੀ ਕਿੰਨੇ ਕੁ ਹਜੇ ਦਿਨ ਲੈਂਦੀ ਆ, ਉਹ ਸਾਰੀ ਗੱਲਬਾਤ ਮਾਲਕ ਨਾਲ ਕਰਾ ਦੂੰਗਾ। ਹੋਰ ਜੋਤ ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ।
ਪਹਿਲਾਂ ਵੀਰੇ ਮੋਬਾਈਲ ਨੰਬਰ ਬੋਲ ਦੇ ਆਪਦਾ।
62808 ਬਾਈ 38861।
ਠੀਕ ਆ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਤਰੀਕ ਆ ਜਿਹੜੀ ਬਾਈ ਜੀ 13 ਤਰੀਕ 5ਵਾਂ ਮਹੀਨਾ 2025 ਦੀ ਵੀਡੀਓ ਆ। ਬਾਕੀ ਤੁਹਾਨੂੰ ਮੈਂ ਅਡਰ ਚੈੱਕ ਕਰਾਉਣਾ ਵੱਛੀ ਦਾ। ਕਿੰਨੇ ਕੁ ਦਿਨ ਲੈਂਦੀ ਆ ਜੋਤ ਹਜੇ ਵੱਛੀ ਸੂਣ ਦੇ?
ਇਹ 10-12 ਦਿਨ ਲੈ ਸਕਦੀ ਆ ਬਾਈ।
10-12 ਦਿਨ ਲੈ ਜੂਗੀ।
ਹਾਂਜੀ ਹਾਂਜੀ
ਆ ਮਾੜੀਆਂ ਮਾੜੀਆਂ ਭਲਾਂ ਰੱਖਦੀ ਆ ਨਾ ਬੈਂਦੀ। ਆਹ ਦੇਖੋ ਵੀਰੇ, ਹਲਕੀਆਂ ਹਲਕੀਆਂ ਪਹਿਲਾ ਸੂਆ ਵੱਛੀ ਆ, 10-12 ਦਿਨ ਹਜੇ ਲੈਂਦੀ ਆ। ਬੈਠਣ ਦਾ ਕਰਕੇ ਨਾ ਆਹ ਦੇਖੋ ਪਸ਼ੂ ਕਈ ਵਾਰੀ ਭਲਾਈਆਂ ਰੱਖਦਾ ਹੁੰਦਾ। ਆਹ ਦੇਖੋ ਲੇਵੇ ਤੁਹਾਨੂੰ ਚੈੱਕ ਕਰਾਣਾ, ਮੁੱਲ ਵਾੜੀ ਆਪਾਂ ਵੀਡੀਓ ਦੇ ਵਿੱਚ ਕਰਾ ਦਾਂਗੇ। ਇੱਕ ਵਾਰੀ ਤੋਰ ਕੇ ਜ਼ਰੂਰ ਦਿਖਾ ਦਾਂਗੇ ਵੀਰੇ, ਖੋਲ ਲਾ ਉਹਨੂੰ, ਤੋਰ ਦੇ ਇੱਧਰ ਨੂੰ। ਆਹ ਦੇਖੋ ਬਾਈ ਵੱਛੀ ਆਪਾਂ ਤੁਹਾਨੂੰ ਤੋਰ ਕੇ ਚੈੱਕ ਕਰਾ ਦਿੰਨੇ ਆ। ਜਮਾ ਐ ਬਗਲੇ ਵਰਗੀ ਪਈ ਆ, ਚਿੱਟੀ ਚਿੱਟੀ। ਤੇ ਥਣ ਲੇਵਾ ਤੁਹਾਨੂੰ ਆ ਗਾਂ ਦਾ ਜਮਾ ਕੋਲੋਂ ਦਿਖਾ ਦੂੰ। ਆਹ ਦੇਖੋ ਵੀਰੇ, ਕੱਲਾ ਕੱਲਾ ਥਣ ਆ, ਥੋੜੇ ਜਿਹੇ ਛੋਟੇ ਜ਼ਰੂਰ ਆ, ਹਲਕੇ ਹਲਕੇ ਥਣ। ਗੱਲ ਕਰ ਜਦੋਂ ਵੀਰੇ ਵੱਟ ਚ ਆਊਗੀ, ਸੂਣ ਦੇ ਜਮਾ ਨੇੜੇ ਆ ਗਈ, ਥਣ ਭਰ ਜੂਗੀ, ਵਧੀਆ ਮੁੱਠੀ ਜਿਹੀ ਵਾਲੇ ਥਣ ਬਣਾ ਜੂਗੀ। ਦੁੱਧ ਦੀ ਬਾਈ ਤੋਂ ਪੁੱਛ ਲੈਣੇ ਕਿੰਨੀ ਕੁ ਉਮੀਦ ਆ ਇਹਦੀ, ਜਿਹੜੀ ਮਾਂ ਸੀ ਗਾਂ ਦੀ ਉਹਨੇ ਕਿੰਨਾ ਕੁ ਦੁੱਧ ਦਿੱਤਾ ਬਾਈ ਦੇ ਘਰੇ। ਵੱਛੀ ਬਾਈ ਕਹਿੰਦਾ ਆਪਣੇ ਘਰ ਦੀ ਪਾਲੀ ਹੋਈ ਆ। ਘਰ ਦੀ ਵੱਛੀ ਆ ਵੀਰੇ ਜਮਾ ਤੇਰੀ, ਛੋਟੀ ਜਿਹੀ ਪਾਲੀ ਹੋਈ ਆ।
ਹਾਂਜੀ ਬਾਈ, ਹਾਂਜੀ। ਹਾਂ ਹਾਂ।
ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀਗਾ?
ਇਹਦੀ ਮਾਂ ਥੱਲੇ ਹੈਗਾ ਸੀ ਬਾਈ 18 ਤੋਂ 20 ਲੀਟਰ।
18-20 ਲੀਟਰ ਸੀਗਾ।
ਹਾਂ ਬਾਈ।
ਇਹਦੀ ਕਿੰਨੀ ਕੁ ਉਮੀਦ ਕਰਦਾ, ਦੇ ਦੂਗੀ 12-14 ਕਿਲੋ ਪਹਿਲਾਂ, 15 ਕਿਲੋ?
ਹਾਂ ਬਾਈ, 12।
15 ਕੁ ਤੱਕ ਤਾਂ ਦੇ ਦੂ ਹਨਾ?
ਹਾਂ, ਬਾਕੀ ਖਰਾਬ ਦੇ ਹਿਸਾਬ ਨਾਲ।
ਹਾਂ, 15 ਤੋਂ ਬਾਈ ਕਹਿੰਦਾ ਪਲੱਸ ਹੀ ਦੇ ਦੂਗੀ। ਆਹ ਦੇਖ ਲਓ ਤੁਸੀਂ। ਕਿ ਬਾਈ ਜੋਤ ਇਹਦਾ ਮੁੱਲ ਕੀ ਕਰਦਾ ਜਾਇਜ਼ ਆ?
ਮੁੱਲ ਬਾਈ ਆਪਾਂ 80,000 ਰੁਪਇਆ ਕਰਦੇ ਹਾਂ।
80,000 ਕਰਦਾ।
ਹਾਂ,
ਕੋਈ ਇਹਦੇ ਚੋਂ ਮਾਨਤਾਨ ਮੌਕੇ ਤੇ ਛੋਟ ਛੱਪਾ ਜਿਹਾ ਹੋ ਜਾਊ ਹਨਾ?
ਮੌਕੇ ਤੇ ਹੋ ਜੂ ਬਾਈ, ਹੋ ਜੂ, ਹੋ ਜੂ ਬਾਈ।
ਠੀਕ ਆ ਵੀਰੇ, ਬਾਈ ਕਹਿੰਦਾ ਮੌਕੇ ਤੇ ਜਿਹੜਾ ਹੋਊਗਾ ਮਾਨਤਾਨ ਛੋਟ ਛੱਪਾ ਹੋ ਜਾਊ। 80,000 ਵੀਰੇ ਵਹਿੜ ਦਾ ਮੁੱਲ ਆ, ਪਹਿਲੇ ਸੂਏ ਵਾਸਤੇ 10-12 ਦਿਨ ਹਜੇ ਲੈਂਦੀ ਆ। ਜਿਹੜੇ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਾਓ, ਤਸੱਲੀ ਕਰਕੇ ਖਰੀਦਣੀ ਦੋਸਤੋ ਤੁਹਾਡਾ ਹੱਕ ਆ। ਬਾਕੀ ਤੁਹਾਨੂੰ ਮੈਂ ਚਾਰੇ ਸਾਈਡਾਂ ਤੋਂ ਵੱਛੀ ਦਿਖਾ ਦਿੰਦਾ। ਆਹ ਦੇਖੋ ਮੂਹਰੋਂ ਵੀ ਦੇਖ ਲਓ ਤੁਸੀਂ, ਕੱਲਾ ਕੱਲਾ ਥਣ ਆ। ਤੇ ਆਹ ਤੁਸੀਂ ਪ੍ਰਿੰਟ ਪ੍ਰਿੰਟ ਦੇ ਦੇਖੋ, ਕਲਰ ਦੀ ਬਹੁਤ ਸੋਹਣੀ ਆ ਗਈ। ਜਿਹੜੇ ਭਰਾ ਨੂੰ ਪਸੰਦ ਆ ਉਹ ਕਰ ਲਿਓ ਬਾਈ ਨੂੰ ਫੋਨ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ।